ਟੈਂਟ ਲਾਤੇ ਆ ਜੀ, ਲੋਕਾਂ ਗਰਮੀ ਦਾ ਟਾਈਮ ਆ ਔਰ ਪੱਖੇ ਲੱਗਣਗੇ, ਕੂਲਰ ਲੱਗਣਗੇ ਔਰ ਥੱਲੇ ਗੱਦੇ ਵੀ ਵਿਛਣਗੇ, ਲੋਕ ਵੀ ਆਉਣਗੇ। ਲੋਕਾਂ ਨੇ ਕਰਾਇਆ, ਅਸੀਂ ਨਹੀਂ ਕਰਾਇਆ। ਲੋਕ ਹੀ ਸਾਡੇ ਨਾਲ ਆ, ਲੋਕਾਂ ਦਾ ਪੂਰਾ ਸਮਰਥਨ ਆ ਔਰ ਨਾਲ ਜਥੇਬੰਦੀਆਂ ਦਾ ਵੀ ਸਮਰਥਨ ਆ ਸਾਨੂੰ। ਤੇ ਕੱਲ ਤੁਸੀਂ ਦੇਖੋਗੇ ਇੱਥੇ ਲੀਡਰ ਵੱਡੇ ਵੀ ਆਉਣਗੇ ਔਰ ਸਾਰੇ ਇੱਥੇ ਅਸੀਂ 3 ਵਜੇ ਤੱਕ ਅਸੀਂ ਤਾਲੇ ਮਾਰ ਕੇ ਇਹਨੂੰ ਬੰਦ ਕਰ ਦਾਂਗੇ।
ਇੱਕ ਹੁੰਦੀ ਹੈ ਨੀਤੀ, ਇੱਕ ਹੁੰਦੀ ਹੈ ਨੀਅਤ। ਨੀਤੀ ਜੋ ਮਰਜ਼ੀ ਬਣਾ ਲਓ, ਜਦ ਤੁਸੀਂ ਉਹਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਨਹੀਂ ਕਰਨਾ, ਉਸ ਨੀਤੀ ਦਾ ਕੋਈ ਫਾਇਦਾ ਨਹੀਂ।
ਸਰਕਾਰਾਂ ਦਾ ਜਦੋਂ ਤਾਂ ਪਾਵਰ 'ਚ ਹੁੰਦੀ ਆ, ਉਦੋਂ ਲੀਡਰ ਦਾ ਬਿਆਨ ਹੋਰ ਹੁੰਦਾ। ਜਦੋਂ ਪਾਵਰ ਤੋਂ ਬਾਹਰ ਹੁੰਦਾ, ਉਦੋਂ ਲੀਡਰ ਲੋਕਾਂ ਦਾ ਦਰਦ ਜਾਣਨ ਲੱਗ ਜਾਂਦਾ। ਸੋ ਇਹ ਜਿਹੜੀ ਰਾਜਨੀਤੀ ਇਹ ਕਰਦੇ ਨੇ, ਲੋਕ ਬਹੁਤ ਭਲੀ ਭਾਂਤੀ ਜਾਣਦੇ ਆ ਹੁਣ, ਔਰ ਲੋਕਾਂ ਨੇ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਬਹੁਤ ਕੜਾ ਜਵਾਬ ਦੇਣਾ ਵਾ, ਦਿੱਤਾ ਵੀ ਆ, ਦੇਣਗੇ ਵੀ ਅੱਗੇ।
ਪੰਜਾਬ ਦੇ ਵਿੱਚ ਇੱਕ ਵੀ ਟੋਲ ਰੋਡ ਇਦਾਂ ਦਾ ਨਹੀਂ ਹੈਗਾ ਜਿਹੜਾ ਵਧੀਆ ਹੋਵੇ, ਜਿਹਦੇ ਤੇ ਇਹ ਸ਼ਰਤਾਂ ਪੂਰੀਆਂ ਕਰਦਾ ਹੋਵੇ ਔਰ ਟੋਲ ਦਿੱਤਾ ਜਾ ਸਕੇ।
ਇੱਥੇ ਗੰਦਗੀ ਇੰਨੀ ਆ, ਇੱਥੇ ਕਿ ਬਹਿਣ ਨੂੰ ਜੀ ਨਹੀਂ ਕਰਦਾ ਹੈਗਾ, ਇੰਨੀ ਗੰਦਗੀ ਇੱਥੇ ਆ। ਸੋ ਇਸ ਕਰਕੇ ਇਹ ਜਿਹੜੇ ਟੈਕਸ ਲੈ ਰਹੇ ਆ ਲੋਕਾਂ ਤੇ, ਇਹ ਫ੍ਰੀ ਖਾਤੇ ਲੈ ਰਹੇ ਆ, ਪਤਾ ਨਹੀਂ ਕਿਹਦੇ ਜੇਬ 'ਚ ਪਾ ਰਹੇ ਆ।
ਭਗਵੰਤ ਮਾਨ ਸਾਹਿਬ ਨੇ ਜਲੰਧਰ ਕੋਠੀ ਲਿੱਤੀ, ਲੰਘੇ ਨਹੀਂ ਇੱਥੋਂ?
ਲੰਘਦੇ ਨੇ, ਸਾਰੇ ਲੰਘਦੇ ਨੇ ਇੱਥੇ।
ਫਿਰ ਰੁਕਦੇ ਨਹੀਂ?
ਇੱਥੇ ਆ ਕੇ ਨਾ, ਕੋਈ ਨਹੀਂ, ਕੋਈ ਨਹੀਂ ਰੁਕਦਾ ਇੱਥੇ ਆ ਕੇ। ਸਭ ਜਿਹੜੀ ਆ, ਉਹ ਕਹਿੰਦੇ ਨਾ ਦਾਲ 'ਚ ਕਾਲਾ ਨਹੀਂ, ਦਾਲ ਕਾਲੀ ਆ, ਸਾਰੇ ਰਲੇ ਹੋਏ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, Ladowal Toll Plaza ਦੇ ਬਾਹਰ ਖੜੇ ਹੋਏ ਹਾਂ, ਜਿੱਥੇ 30 ਤਰੀਕ ਨੂੰ ਸਾਫ਼ ਕਹਿ ਦਿੱਤਾ ਕਿ ਤਾਲੇ ਲਗਾ ਦੇਣਗੇ। ਉੱਥੇ ਡੀਸੀ ਨੇ ਆ ਕਿਹਾ ਸੀ ਇਹਨਾਂ ਦਾ ਮੰਗ ਪੱਤਰ ਜਿਹੜਾ ਹੈਗਾ ਵਾ National Highway Authority of India ਨੂੰ ਦਿੱਤਾ ਜਾਊਗਾ ਤੇ ਉਸ ਤੋਂ ਬਾਅਦ ਜੋ ਗੱਲਬਾਤ ਹੋਗੀ, ਸਿੱਟਾ ਨਿਕਲੂਗਾ, ਉਸ ਤੋਂ ਬਾਅਦ ਜਿਹੜਾ ਰਿਜ਼ਲਟ ਦਿੱਤਾ ਜਾਊਗਾ। ਲੇਕਿਨ ਸਾਡੇ ਨਾਲ ਪ੍ਰਧਾਨ ਸਾਹਿਬ ਮੌਜੂਦ ਹੈ, ਗੱਲਬਾਤ ਕਰਦੇ। ਪ੍ਰਧਾਨ ਸਾਹਿਬ, 30 ਤਰੀਕ ਆ ਗਈ ਹੈ ਕੱਲ ਦੀ, ਕੀ ਤਿਆਰੀਆਂ ਨੇ?
ਤਿਆਰੀਆਂ ਤੁਸੀਂ ਦਿਖਾਓ ਜੀ, ਆਹ ਅਸੀਂ ਟੈਂਟ ਲਾਤੇ ਆ ਜੀ, ਲੋਕਾਂ ਗਰਮੀ ਦਾ ਟਾਈਮ ਆ ਔਰ ਪੱਖੇ ਲੱਗਣਗੇ, ਕੂਲਰ ਲੱਗਣਗੇ ਔਰ ਥੱਲੇ ਗੱਦੇ ਵੀ ਵਿਛਣਗੇ, ਲੋਕ ਵੀ ਆਉਣਗੇ।
ਪੱਕੇ ਟੈਂਟ ਲਾਤੇ।
ਲੋਕਾਂ ਨੇ ਕਰਾਇਆ, ਅਸੀਂ ਨਹੀਂ ਕਰਾਇਆ। ਲੋਕ ਹੀ ਸਾਡੇ ਨਾਲ ਆ, ਲੋਕਾਂ ਦਾ ਪੂਰਾ ਸਮਰਥਨ ਆ ਔਰ ਨਾਲ ਜਥੇਬੰਦੀਆਂ ਦਾ ਵੀ ਸਮਰਥਨ ਆ ਸਾਨੂੰ। ਤੇ ਕੱਲ ਤੁਸੀਂ ਦੇਖੋਗੇ ਇੱਥੇ ਲੀਡਰ ਵੱਡੇ ਵੀ ਆਉਣਗੇ ਔਰ ਸਾਰੇ ਇੱਥੇ ਅਸੀਂ 3 ਵਜੇ ਤੱਕ ਅਸੀਂ ਤਾਲੇ ਮਾਰ ਕੇ ਇਹਨੂੰ ਬੰਦ ਕਰ ਦਾਂਗੇ।
ਲੇਕਿਨ ਪ੍ਰਧਾਨ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਹਜੇ ਤੱਕ ਲੀਡਰ ਕੋਈ ਨਹੀਂ ਆਇਆ, ਕਿ ਲੀਡਰ ਨੂੰ ਆਖੀ ਕੁੰਭਕਰਨੀ ਨੀਂਦ ਕਿੱਦਾਂ ਜਗਾਇਆ ਜਾ ਸਕਦਾ ਹੈ?
ਲੀਡਰ ਜੀ ਤੁਸੀਂ ਦੇਖਦੇ ਹੀ ਆ, ਲੋਕ ਵੀ ਹੁਣ ਸਮਝ ਗਏ।
ਬਿਲਕੁਲ।
ਸਰਕਾਰਾਂ ਦਾ ਜਦੋਂ ਤਾਂ ਪਾਵਰ 'ਚ ਹੁੰਦੀ ਆ, ਉਦੋਂ ਲੀਡਰ ਦਾ ਬਿਆਨ ਹੋਰ ਹੁੰਦਾ। ਜਦੋਂ ਪਾਵਰ ਤੋਂ ਬਾਹਰ ਹੁੰਦਾ, ਉਦੋਂ ਲੀਡਰ ਲੋਕਾਂ ਦਾ ਦਰਦ ਜਾਣਨ ਲੱਗ ਜਾਂਦਾ। ਸੋ ਇਹ ਜਿਹੜੀ ਰਾਜਨੀਤੀ ਇਹ ਕਰਦੇ ਨੇ, ਲੋਕ ਬਹੁਤ ਭਲੀ ਭਾਂਤੀ ਜਾਣਦੇ ਆ ਹੁਣ, ਔਰ ਲੋਕਾਂ ਨੇ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਬਹੁਤ ਕੜਾ ਜਵਾਬ ਦੇਣਾ ਵਾ, ਦਿੱਤਾ ਵੀ ਆ, ਦੇਣਗੇ ਵੀ ਅੱਗੇ।
ਲੇਕਿਨ ਗੱਲ ਕੀਤੀ ਹੈ, ਪਿਛਲੇ ਵੀ ਤੁਹਾਨੂੰ ਸਵਾਲ ਕੀਤਾ ਸੀ, ਸੂਬੇ ਦੇ ਟੋਲ ਟੈਕਸ ਬੰਦ ਕੀਤੇ ਆ, National Highway Authority of India ਦੇ ਟੋਲ ਟੈਕਸ ਨਹੀਂ ਬੰਦ ਕੀਤੇ ਜਾ ਰਹੇ, ਨਾ ਪਰਚੀ ਸਿਸਟਮ ਸ਼ੁਰੂ ਕੀਤਾ ਜਾ ਰਿਹਾ। ਮੰਗ ਤੁਹਾਡੀ ਵਾਜਬ ਹੈਗੀ ਹੈ, ਮੰਗ ਵਾਜਬ ਹੈ, ਕਿਉਂਕਿ ਅਪ ਐਂਡ ਡਾਊਨ ਬੰਦਾ ਕਰਦਾ ਵਾ, ਕਰ ਸਕਦਾ, ਚਾਹੇ ਚਾਰ ਗੇੜੇ ਕੱਢੇ ਜਾਂ 10 ਗੇੜੇ ਕੱਢੇ, ਪਰਚੀ 24 ਘੰਟੇ ਦਿੱਤੀ ਜਾਵੇ। ਲੇਕਿਨ ਉਹ ਪਰਚੀ ਦੇ ਵੀ ਆਨਾਕਾਨੀ।
ਦੇਖੋ ਜੀ, ਰੋਡਾਂ ਦੀ ਹਾਲਤ ਤੁਸੀਂ ਪੁਲਾਂ ਦੀ ਦੇਖ ਲਓ, ਕਰੋੜਾਂ ਰੁਪਈਆ ਇਕੱਠਾ ਕਰ ਰਹੇ ਆ, ਪੁਲਾਂ 'ਚ ਗੈਪ ਪਿਆ ਹੋਇਆ, ਕੋਈ ਦੇਖ ਰੇਖ ਨਹੀਂ। ਆਹ ਜੀ ਸੜਕ ਸਾਰੀ ਟੁੱਟੀ ਪਈ ਆ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਗਰਮੀ ਦਾ ਟਾਈਮ ਆ, ਕੁਛ ਵੀ ਨਹੀਂ ਕਰ ਰਹੇ। ਮਤਲਬ ਇਹ ਵਿਹਲੇ ਬੈਠੇ ਆ। ਆ ਤੁਸੀਂ ਅੰਦਰ ਕਮਰੇ ਤੇ ਝਾਤੀ ਮਾਰ ਲਓ, ਜਿੱਥੇ ਬਹਿੰਦੇ ਆ ਉੱਥੇ ਵੀ ਇੱਕ ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾ। ਇੱਥੇ ਗੰਦਗੀ ਇੰਨੀ ਆ, ਇੱਥੇ ਕਿ ਬਹਿਣ ਨੂੰ ਜੀ ਨਹੀਂ ਕਰਦਾ ਹੈਗਾ, ਇੰਨੀ ਗੰਦਗੀ ਇੱਥੇ ਆ। ਸੋ ਇਸ ਕਰਕੇ ਇਹ ਜਿਹੜੇ ਟੈਕਸ ਲੈ ਰਹੇ ਆ ਲੋਕਾਂ ਤੇ, ਇਹ ਫ੍ਰੀ ਖਾਤੇ ਲੈ ਰਹੇ ਆ, ਪਤਾ ਨਹੀਂ ਕਿਹਦੇ ਜੇਬ 'ਚ ਪਾ ਰਹੇ ਆ।
ਤੁਹਾਨੂੰ ਆ ਪਤਾ ਕਿ ਹੁਣੇ ਆਪਾਂ ਰੋਡ ਤੋਂ ਆਏ, ਸਮਰਾਲਾ ਚੌਂਕ ਤੋਂ ਆਏ ਆ। ਸਮਰਾਲਾ ਚੌਂਕ ਮਸ਼ੀਨ ਲਗਾ ਦਿੱਤੀ ਕਿ ਜਦੋਂ ਟੋਲ ਤੁਸੀਂ ਇਹ ਬੰਦ ਕੀਤਾ, ਉਸ ਤੋਂ ਬਾਅਦ ਮਸ਼ੀਨ ਲਗਾ ਦਿੱਤੀ ਗਈ ਹੈ, ਰੋਡ ਸਾਰੀ ਉਧੇੜਦੇ ਪਏ ਨੇ। ਦੇਖ ਕੇ ਆਓ ਤੁਸੀਂ, ਤੁਹਾਨੂੰ ਮੈਂ ਆਪਣਾ ਇੱਕ ਬੰਦੇ ਭੇਜੋ, ਰੋਡ ਉਧੇੜਦੇ ਪਏ ਨੇ। ਕਿ ਉਹ ਵੀ ਇੱਕ ਚਾਲ ਨਹੀਂ ਹੈ ਕਿ ਰੋਡ ਉਧੇੜਨੀ, ਸਾਫ ਸੁਥਰੀ ਰੋਡ ਨੂੰ ਉਧੇੜਨਾ?
ਬਿਲਕੁਲ ਜੀ, ਰੋਡ ਤਾਂ ਇਹ ਚਾਹੁੰਦੇ ਹੀ ਨਹੀਂ। ਦੇਖੋ, ਜਿਹੜੀ ਰੋਡ ਵਧੀਆ ਬਣ ਜੇ, ਹੁਣ ਕੱਲ ਸਾਡੇ ਬਲਾਕ ਪ੍ਰਧਾਨ ਨਾਲ ਖੜੇ ਆ ਸਾਡੇ ਜਸਪ੍ਰੀਤ, ਉਹਨਾਂ ਨੇ ਗੱਲ ਕੀਤੀ ਸੀ, ਕੱਲ ਆਈਜੀ ਸਾਹਿਬ ਆਏ ਸੀ, ਉਹ ਕਹਿੰਦੇ ਬਾਹਰ ਇਹ ਕੈਨੇਡਾ ਰਹਿ ਕੇ ਆਏ ਆ, ਇਹ ਕਹਿੰਦੇ ਵੀ ਬਾਹਰ ਜਦੋਂ ਅਸੀਂ ਜਾਂਦੇ ਆ ਨਾ, ਉਹ ਪਾਣੀ ਦਾ ਗਲਾਸ ਰੱਖ ਕੇ ਚੈੱਕ ਕਰਦੇ ਆ ਵੀ ਪਾਣੀ ਦਾ ਗਲਾਸ ਡਿੱਗਦਾ ਜਾਂ ਨਹੀਂ ਡਿੱਗਦਾ।
ਡਿੱਗਦਾ ਪਿਆ ਕਿ ਨਹੀਂ ਡਿੱਗਦਾ ਪਿਆ। ਬਿਲਕੁਲ।
ਇਹਨਾਂ ਦਾ ਤਾਂ ਕੰਮ ਹੀ ਹੈ ਵੀ ਇਹ ਰੋਡ ਬਣਾਉਣੀ ਖਸਤਾ ਵਾ, ਵੀ ਤਾਂ ਹੀ ਪੈਸੇ ਬਚਣਗੇ। ਚੰਗੀ ਭਲੀ ਰੋਡ ਨੂੰ ਤੋੜ ਦਿੰਦੇ ਆ, ਪੈਸੇ ਤਾਂ ਹੀ ਆਉਣਗੇ, ਉਹ 'ਚੋਂ ਪੈਸੇ ਇਹਨਾਂ ਨੇ ਜੇਬ 'ਚ ਪਾ ਲੈਣੇ ਆ। ਸੋ ਉਹ ਜਿਹੜਾ ਭਾਰ ਆ ਉਹ ਕਿਹਤੇ ਪੈ ਰਿਹਾ? ਉਹ ਆਮ ਜਨਤਾ ਤੇ ਪੈ ਰਿਹਾ।
1 ਕਰੋੜ 7 ਲੱਖ ਦਾ ਟੈਂਡਰ ਹੈ ਜਿਹੜਾ ਹੁਣ ਨਵਾਂ ਲੱਗਣਾ, 1 ਕਰੋੜ 22 ਲੱਖ ਦਾ ਟੈਂਡਰ ਹੈ ਜਿਹੜਾ ਅੱਜ 30 ਤਰੀਕ ਨੂੰ ਕੱਲ ਖਤਮ ਹੋਣਾ ਵਾ। 1 ਕਰੋੜ 30 ਲੱਖ ਦਾ, ਪੁਰਾਣਾ 1 ਕਰੋੜ 7 ਲੱਖ ਦਾ ਸੀਗਾ। ਇੱਕ ਮਹੀਨੇ 'ਚ ਹੀ 30 ਤੋਂ 35 ਲੱਖ ਰੁਪਏ, 35 ਕਰੋੜ ਇਕੱਠਾ ਹੋ ਰਿਹਾ। ਕਿੰਨੀ ਕਰੋੜ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ ਆ? ਫਿਰ ਉਹ ਪੈਸਾ ਜਾਂਦਾ ਕਿੱਥੇ ਆ? ਗਡਕਰੀ ਸਾਹਿਬ ਦੇ ਮੁੰਡੇ ਕੋਲ?
ਇਹ ਜੀ ਆਪਾਂ ਕਹਿ ਸਕਦੇ ਆ ਸਾਰਿਆਂ ਦੀ ਰਲੀ ਭਗਤ ਆ, ਇਹ ਤਾਂ ਜਾਂਚ ਦਾ ਵਿਸ਼ਾ। ਇਹ ਜਾਂਦੇ ਤਾਂ ਲੀਡਰਾਂ ਦੀ ਜੇਬ 'ਚ ਹੀ ਆ, ਇਹ ਦੇਸ਼ ਤੇ ਤਾਂ ਲੱਗ ਨਹੀਂ ਰਿਹਾ ਨਾ। ਜੇ ਦੇਸ਼ ਤੇ ਲੱਗ ਰਿਹਾ ਹੁੰਦਾ ਤਾਂ ਆਪਾਂ ਨੂੰ ਇੱਥੇ ਬਹਿਣਾ ਨਾ ਪੈਂਦਾ, ਕਿਉਂਕਿ ਲੋਕਾਂ ਦੀ ਸੋਚ ਇਹ ਹੋ ਗਈ ਜੀ ਵੀ ਜੇ ਟੈਕਸ ਲੈਂਦੇ ਹੋ ਤਾਂ ਸਹੂਲਤ ਮਿਲਦੀ ਆ, ਤਾਂ ਲੋਕ ਫਿਰ ਵੀ ਕਹਿੰਦੇ ਚਲੋ ਯਾਰ ਸਹੂਲਤ ਤਾਂ ਹੈਗੀ ਆ।
ਬਿਲਕੁਲ ਬਿਲਕੁਲ।
ਇਹ ਤੇ ਜਾਂ ਸਹੂਲਤ ਹੀ ਹੈ ਨਹੀਂ, ਪੈਸੇ ਮਾੜਾ ਮੂੜ ਵਧਾਈ ਜਾਂਦੇ ਆ। ਇਸ ਕਰਕੇ ਆ ਕੇ ਲੋਕਾਂ ਦਾ ਤਰਾਹ ਤਰਾਹ ਕਰਦੇ ਲੋਕ ਤਾਂ ਹੀ ਬੈਠੇ ਆ ਅਸੀਂ।
ਲੇਕਿਨ ਤੁਹਾਨੂੰ ਪਤਾ ਹੁਣ ਨਵਾਂ ਲਿਸਟ ਲੱਗਣੀ ਤਿਆਰ ਹੋ ਚੁੱਕੀ ਹੈ, ਤੁਹਾਨੂੰ ਮੈਂ ਲਿਸਟ ਦਿਖਾਵਾਂਗੇ, ਚੱਲੇਗੀ ਜਦੋਂ ਖਬਰ ਉਹਦੇ ਵਿੱਚ ਹੈਗਾ। ਅਗਰ ਤੁਹਾਡੇ ਕੋਲ ਫਾਸਟੈਗ ਨਹੀਂ ਹੈਗਾ, ਅਗਰ ਤੁਸੀਂ ਜਾਣਾ ਇਕੱਲਾ ਜਾਣ ਜਾਣ ਦਾ ਤੁਹਾਡੇ ਕੋਲ 670 ਰੁਪਈਆ ਲਿੱਤਾ ਜਾਊਗਾ। ਪਹਿਲੇ 430 ਰੁਪਏ ਲਿੱਤੇ ਜਾਂਦੇ ਸੀ, ਹੁਣ 670 ਰੁਪਈਆ ਕਰਦੇ ਪਏ ਨੇ।
ਇਹਨਾਂ ਦਾ ਕੀ ਆ ਜੀ, ਇਹਨਾਂ ਨੇ ਕਿਹੜਾ ਕਿਸੇ ਨੂੰ ਪੁੱਛ ਕੇ ਵਧਾਉਣੀ ਆ, ਨਾ ਲੋਕਾਂ ਨੂੰ ਪੁੱਛ ਕੇ ਵਧਾਉਣੀ ਆ। ਇਹਨਾਂ ਨੇ ਤਾਂ ਆਪਣੇ ਹਿਸਾਬ ਦੇ ਨਾਲ ਲਿਖ ਕੇ ਲਿਸਟ ਲਾ ਦੇਣੀ ਆ। ਅੱਗੇ ਵੀ ਐਂ ਹੋਇਆ, ਇਹਨਾਂ ਨੇ ਨਾ ਤਾਂ ਕੋਈ ਇਹਨਾਂ ਦੇ ਕੋਈ ਪਰਮਿਸ਼ਨ ਲੈਂਦੇ ਆ, ਇਹਨਾਂ ਦੇ ਸਾਰਾ ਕੁਝ ਇਹਨਾਂ ਦੇ ਹੱਥ ਆ, ਇਹਨਾਂ ਲਿਸਟ ਲਾ ਦੇਣੀ ਆ, ਤੁਹਾਨੂੰ ਦੇਣੇ ਪੈਣਾ। ਗੁੰਡਾਗਰਦੀ ਕਰਦੇ ਆ, ਗੁੰਡਾ ਟੈਕਸ ਆ ਜੀ ਇਹ।
ਜਦ ਤੱਕ ਸ਼ਰਤਾਂ ਨਾ ਮੰਨੀਆਂ ਗਈਆਂ ਤਦ ਤੱਕ ਜਾਰੀ ਰਹੂਗਾ।
ਇਹ ਜਾਰੀ ਰਹੂਗਾ ਜੀ, ਤਾਲੇ ਲਾ ਕੇ ਜਦ ਤੱਕ ਇਹ ਮੀਟਿੰਗ ਨਹੀਂ ਕਰਦੇ ਸਾਡੇ ਨਾਲ।
ਹੂੰ
ਮੀਟਿੰਗ ਤੋਂ ਬਗੈਰ ਅਸੀਂ ਚੱਲਣ ਨਹੀਂ ਦੇਵਾਂਗੇ।
ਲੇਕਿਨ ਇੱਕ ਛੋਟਾ ਵਿਸ਼ਾ ਵੀ ਆ ਜਾਂਦਾ, ਇੱਥੇ ਪੰਜਾਬੀ ਮੁੰਡੇ ਲੱਗੇ ਹੋਏ ਨੇ, ਟੋਲ ਤੇ ਉੱਤੇ ਲੱਗੇ ਨੇ 125 ਦੇ ਤਕਰੀਬਨ ਜਿਹੜੇ ਆਵਾਮ ਹੈ, ਜਿਹੜੀ ਇੱਥੇ ਨੌਜਵਾਨ ਕੁੜੀਆਂ ਮੁੰਡੇ ਲੱਗੇ ਹੋਏ ਨੇ। ਅਗਰ ਤਾਲੇ ਲਗਾ ਦਿੱਤੇ ਗਏ ਤੇ ਉਹ ਨੌਜਵਾਨ ਬੇਰੋਜ਼ਗਾਰੀ ਵੱਲ ਚਲੇ ਜਾਣਗੇ। ਲੇਕਿਨ ਪ੍ਰਧਾਨ ਸਾਹਿਬ ਉਹਨਾਂ ਬਾਰੇ ਸੋਚਿਆ ਕੁਛ?
ਦੇਖੋ ਜੀ, ਮੈਂ ਅੱਗੇ ਵੀ ਇੱਕ ਵਾਰ ਕਿਹਾ ਮੀਡੀਆ ਦੇ ਮਾਧਿਅਮ ਰਾਹੀਂ, ਮੈਂ ਉਹਨਾਂ ਨੂੰ ਵੀ ਕਿਹਾ ਭਰਾਵਾਂ ਨੂੰ ਕਿ ਅਸੀਂ ਉਹਨਾਂ ਦੇ ਨਾਲ ਖੜੇ ਆ ਜਿੱਥੇ ਸਾਡੀ ਲੋੜ ਆ। ਜਿਵੇਂ ਹੁਣ ਕਈ ਫੈਕਟਰੀਆਂ ਨੇ, ਅਸੀਂ ਉਹਨਾਂ ਦੀ ਪੂਰੀ ਸਹਾਇਤਾ ਕਰਾਂਗੇ ਵੀ ਉਹਨਾਂ ਨੂੰ ਰੋਜ਼ਗਾਰ ਮਿਲ ਜਾਵੇ। ਉਹ ਅਸੀਂ ਇੱਕ ਭਾਈਚਾਰੇ ਤੌਰ ਤੇ ਖੜੇ ਆ ਉਹਨਾਂ ਨਾਲ ਤੇ ਖੜੇ ਰਵਾਂਗੇ ਜੀ। ਹੁਣ ਬਾਕੀ ਜੇ ਹੁਣ ਉਹ ਵੀ ਸਮਝਦੇ ਆ ਇਹ ਗੱਲ ਨੂੰ ਵੀ ਆ ਜਿਹੜਾ ਟੈਕਸ ਲਿਆ ਜਾ ਰਿਹਾ ਵੀ ਇਹ ਬੇਕਾਰ ਵੀ ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਉਹ ਆਪ ਕਹਿੰਦੇ ਆ ਵੀ ਅਸੀਂ ਨੌਕਰੀ ਜ਼ਰੂਰ ਕਰਦੇ ਆ, ਪਰ ਜਿਹੜੇ ਤੁਸੀਂ ਬੈਠੇ ਹੋ ਇੱਥੇ ਜਾਇਜ਼ ਬੈਠੇ ਹੋ।
ਲੇਕਿਨ ਇਹ ਤੁਸੀਂ ਘੁੰਮ ਕੇ ਆਏ ਹੋ ਕੱਲ ਇੱਕ ਘੰਟਾ, ਪ੍ਰਧਾਨ ਸਾਹਿਬ ਨੇ ਦੱਸਿਆ, ਕੀ ਕੀ ਦੇਖੇ ਹਾਲਾਤ?
ਇੱਥੇ ਹਾਲਾਤ ਬਹੁਤ ਬਿਹਤਰ ਹੈ ਜੀ। ਜਿਹੜੇ ਹਿਸਾਬ ਨਾਲ ਇੱਥੇ ਟੋਲ ਲਿਆ ਜਾਂਦਾ, ਉਸ ਹਿਸਾਬ ਨਾਲ ਇੱਥੇ ਫੈਸਿਲਿਟੀ ਕੋਈ ਵੀ ਹੈ ਨਹੀਂ।
ਬਿਲਕੁਲ ਨਹੀਂ।
ਹਾਂਜੀ, ਕੋਈ ਨਾ ਕੋਈ ਠੰਡਾ ਪਾਣੀ ਪੀਣ ਨੂੰ ਆ, ਨਾ ਵਾਸ਼ਰੂਮ ਆ। ਜੇ ਬੰਦਾ ਮੰਨ ਲਓ ਦਿੱਲੀੋਂ ਆ ਰਿਹਾ, ਇੱਥੇ ਟੋਲ ਦੇ ਕੇ 2 ਘੰਟੇ ਜੇ ਰਾਤ ਨੂੰ ਪੈਣਾ ਹੋਵੇ ਤਾਂ ਇੱਥੇ ਪੈਣ ਲਈ ਸੁਵਿਧਾ ਹੈ ਨਹੀਂ ਕੋਈ।
ਲੇਕਿਨ ਪ੍ਰਧਾਨ ਸਾਹਿਬ, ਸਹੂਲਤਾਂ ਬੜੀਆਂ ਹੁੰਦੀਆਂ। ਇੱਕ ਨੋਟੀਫਿਕੇਸ਼ਨ ਪੜ੍ਹ ਰਿਹਾ ਸੀਗਾ, ਇੱਕ ਐਂਬੂਲੈਂਸ, ਬਾਥਰੂਮ, ਸਾਫ਼ ਸੁਥਰੇ ਬਾਥਰੂਮ ਹੋਣੇ ਚਾਹੀਦੇ ਨੇ, ਇੱਕ ਟੋਇੰਗ ਵੈਨ ਹੋਣੀ ਚਾਹੀਦੀ ਹੈ, ਇੱਕ ਹਾਈਡਰਾ ਹੋਣੀ ਚਾਹੀਦੀ ਹੈ। ਉਹ ਤਮਾਮ ਚੀਜ਼ਾਂ ਹੈ ਕਿੱਥੇ ਹੈ?
ਇੱਕ ਹੁੰਦੀ ਹੈ ਨੀਤੀ, ਇੱਕ ਹੁੰਦੀ ਹੈ ਨੀਅਤ।
ਬਿਲਕੁਲ।
ਨੀਤੀ ਜੋ ਮਰਜ਼ੀ ਬਣਾ ਲਓ, ਜਦ ਤੁਸੀਂ ਉਹਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਨਹੀਂ ਕਰਨਾ, ਉਸ ਨੀਤੀ ਦਾ ਕੋਈ ਫਾਇਦਾ ਨਹੀਂ। NHA 1 ਜਿਹੜਾ ਚਾਹੇ ਨਿਤਿਨ ਗਡਕਰੀ ਹੈ ਜਿਹੜਾ, ਜਿਸ ਤਰ੍ਹਾਂ ਦਾ ਮਰਜ਼ੀ ਕਾਨੂੰਨ ਹਦਾਇਤਾਂ ਕਰ ਲੈਣ ਵੀ ਆਹ ਇੰਸਟਰਕਸ਼ਨ ਹੈਗੀਆਂ ਨੇ, ਜਦ ਉਹਨੂੰ ਪੂਰੀਆਂ ਨਹੀਂ ਕਰਨੀਆਂ, ਪੂਰੀਆਂ ਕਿਹਨੇ ਕਰਨਾ? ਮੈਂ ਤਾਂ ਕਹਿੰਦਾ ਜਿਹੜਾ ਟਰਾਂਸਪੋਰਟ ਮੰਤਰੀ ਹੈ ਜਿਹੜਾ ਆਪਣਾ ਨਿਤਿਨ ਗਡਕਰੀ ਹੈ, ਉਹ ਆ ਕੇ ਇਸ ਟੋਲ ਦੇ ਤੋਂ ਲੰਘੇ, ਉਹਨੂੰ ਪਤਾ ਲੱਗੇ ਪੰਜਾਬ ਦੇ ਵਿੱਚ ਕਿੰਨੇ ਬ੍ਰਿਜ ਨੇ ਜਿਹੜੇ ਨਹੀਂ ਬਣੇ। ਉਹਨੂੰ ਪਤਾ ਤਾਂ ਲੱਗੇ ਵੀ ਇੱਥੇ ਫੈਸਿਲਿਟੀ ਕੀ ਆ, ਇੱਥੇ ਟੋਲ ਲਗਾਉਣਾ ਜਾਇਜ਼ ਆ ਜਾਂ ਨਜਾਇਜ਼ ਆ। ਇਹਦਾ ਸਾਡੀ ਜਨਤਾ ਵਾ ਜਿਹੜੀ ਊਂ ਝੱਲੀ ਜਾਂਦੀ ਆ। ਪੰਜਾਬ ਦੇ ਵਿੱਚ ਇੱਕ ਵੀ ਟੋਲ ਰੋਡ ਇਦਾਂ ਦਾ ਨਹੀਂ ਹੈਗਾ ਜਿਹੜਾ ਵਧੀਆ ਹੋਵੇ, ਜਿਹਦੇ ਤੇ ਇਹ ਸ਼ਰਤਾਂ ਪੂਰੀਆਂ ਕਰਦਾ ਹੋਵੇ ਔਰ ਟੋਲ ਦਿੱਤਾ ਜਾ ਸਕੇ।
ਬੜੀ ਸੋਹਣੀ ਇੱਕ ਲਿਸਟ ਲਾਈ ਹੈ ਤੁਸੀਂ, ਬੜੀ ਸੋਹਣੀ ਹੈ ਕਿ 150 ਰੁਪਏ ਕੀਤੇ ਜਾਣ ਤੇ ਘੱਟ ਤੋਂ ਘੱਟ 170 ਰੁਪਏ ਮਹੀਨੇ ਦਾ ਪਾਸ ਜਿਹੜਾ ਕਿਲੋਮੀਟਰ ਸਾਨੂੰ ਦਿੱਤਾ ਜਾਵੇ। ਉਹ ਸ਼ਰਤ ਮੰਨਣ ਨੂੰ ਵੀ ਡੀਸੀ ਨੇ ਇਤਰਾਜ਼ ਕਿਉਂ ਕਰਤਾ? ਡੀਸੀ ਨੇ ਕਿਉਂ ਕਹਿਤਾ ਨੈਸ਼ਨਲ ਹਾਈਵੇ ਅਥਾਰਟੀ ਨੂੰ ਲੈਟਰ ਦਿੱਤੀ ਜਾਊਗੀ?
ਤੁਹਾਨੂੰ ਪਤਾ ਤਾਂ ਹੈਗਾ, ਹੇਠਾਂ ਤੋਂ ਲੈ ਕੇ ਸੁਪਰੀਮ ਕੋਰਟ, ਹਾਈ ਕੋਰਟ ਤੱਕ ਇਹ ਜਿਹੜੇ ਲੀਡਰ ਆ, ਇਹਨਾਂ ਦੀ ਪਹੁੰਚ ਹੈਗੀ ਹੈ। ਇਹ ਜਿਸ ਤਰ੍ਹਾਂ ਵੀ ਇਹ ਆਪਣੇ ਹਿਸਾਬ ਦੇ ਨਾਲ ਕਾਨੂੰਨ ਨੂੰ ਪਲਟੀ ਦੇ ਲੈਂਦੇ ਆ ਜਾਂ ਹੱਕ ਦੇ ਵਿੱਚ ਕਰਾ ਲੈਂਦੇ ਆ, ਠੀਕ ਹੈ ਨਾ। ਉਹ ਇਹ ਕੁਛ ਇਹਨਾਂ ਡੀਸੀ ਦਾ ਕਿਹੜਾ ਉੱਪਰ ਉੱਪਰ ਜਿਹੜੇ ਵੱਡੇ ਬੈਠੇ ਆ, ਉੱਥੇ ਵੀ ਇਹੀ ਹਾਲ ਆ ਸਾਰਿਆਂ ਦਾ, ਠੀਕ ਹੈ ਨਾ।
ਤੁਹਾਨੂੰ ਲੱਗਦਾ ਪ੍ਰਧਾਨ ਸਾਹਿਬ ਕਿ ਤੁਹਾਡੇ ਬੈਠਣ ਦੇ ਨਾਲ ਇਹ ਰੂਲ ਰੈਗੂਲੇਸ਼ਨ ਪੂਰੇ ਹੋ ਜਾਣਗੇ? ਕਿਉਂਕਿ ਉਹਨਾਂ ਨੂੰ ਫਰਕ ਤਾਂ ਪੈ ਨਹੀਂ ਰਿਹਾ, ਅੱਜ ਨੌਵਾਂ ਦਿਨ ਹੋ ਗਿਆ। ਅਗਰ ਫਰਕ ਪੈ ਰਿਹਾ ਹੁੰਦਾ ਤੇ ਮੰਗ ਕੀਤੀ ਜਾਂਦੀ, ਪੂਰੀ ਕਰ ਦਿੱਤੀ ਜਾਂਦੀ।
ਪਹਿਲੀ ਗੱਲ ਆ, ਇਹ ਐਕਸਪਾਇਰ ਹੋ ਗਈ ਹੋਈ ਆ ਡੇਟ ਇਹਦੀ। ਇਹ ਜਿੰਨੇ ਸਾਲਾਂ ਦਾ ਪ੍ਰੋਜੈਕਟ ਸੀਗਾ, ਇੱਕ ਜਿੰਨੇ ਸਾਲਾਂ ਦਾ ਇਹ ਪ੍ਰੋਜੈਕਟ ਸੀਗਾ ਨਾ, ਉਹ ਜਿਹੜਾ ਹੈਗਾ ਇਹਨਾਂ ਨੇ ਉਹ ਪੂਰਾ ਕਰਕੇ ਦੇਣਾ ਸੀਗਾ, ਉਹ ਡੇਟਾਂ ਇਹਨਾਂ ਦੀਆਂ ਲੰਘ ਹੋਈਆਂ, ਚਾਹੇ ਇਹਨਾਂ ਨੇ ਨਹੀਂ ਕਰ ਪਾਇਆ, ਉਹ ਡੇਟ ਲੰਘ ਗਈ ਹੋਈ ਹੈ।
30 ਤਰੀਕ ਨੂੰ।
ਇਹ ਤਾਂ ਹੁਣ ਵੈਸੇ ਹੀ ਨਜਾਇਜ਼ ਹੀ ਚੱਲ ਰਿਹਾ ਟੋਲ ਪਲਾਜ਼ਾ ਜਿਹੜਾ ਹੈਗਾ, ਇਹ ਹੈਗਾ ਵੀ ਵੈਸੇ ਦੋਰਾਹੇ ਸੀਗਾ ਔਰ ਇੱਥੇ ਅਸੀਂ ਚੱਲਣ ਵੀ ਨਹੀਂ ਦੇਣਾ ਹੁਣ। ਸਿੱਧੀ ਜੀ ਗੱਲ ਹੈਗੀ ਆ। ਪੰਜਾਬ ਦੀ ਜਨਤਾ ਨੂੰ ਕਿੰਨਾ ਇਹ ਲੁੱਟਦੇ ਨੇ, ਕਿੰਨੇ ਟੋਲ ਪਲਾਜ਼ੇ ਨੇ ਪੰਜਾਬ ਦੇ, ਕੋਈ ਸੜਕ ਇਹਨਾਂ ਨੇ ਛੱਡੀ ਆ?
ਸਭ ਤੋਂ ਮਹਿੰਗਾ ਟੋਲ ਪਲਾਜ਼ਾ ਗਿਣਿਆ ਜਾਂਦਾ ਹੈ।
ਇਹ ਤਾਂ ਦੁਨੀਆ ਦਾ ਹੀ, ਜੇ ਮੈਂ ਕਹਿੰਦਾ ਜਿਹੇ ਦੁਬਈ ਦੇ ਵਿੱਚ ਵੀ ਸਸਤੇ ਨੇ ਟੋਲ ਪਲਾਜ਼ੇ, ਉੱਥੇ ਅਸੀਂ ਦੋ ਕੁ ਤਾਂ ਹੁਣ ਪਤਾ ਨਹੀਂ, ਪਹਿਲਾਂ 2 ਦਰਾਮ ਦਿੰਦੇ ਹੁੰਦੇ ਸੀਗੇ, ਇੰਡੀਆ ਦੇ 25 ਕੁ ਰੁਪਈਏ ਬਣਦੇ ਹੁੰਦੇ ਸੀਗੇ।
4 ਦਰਾਮ।
ਠੀਕ ਹੈ ਨਾ। ਔਰ ਉੱਥੇ ਕੋਈ ਬਿਨਾਂ ਦਿੱਕਤ ਐਂ ਲੰਘ ਜਾਂਦੀ ਗੱਡੀ, 120 ਦੇ ਉੱਤੇ ਵੀ ਗੱਡੀ ਐਂ ਲੰਘ ਜਾਂਦੀ, ਆਪਣੇ ਆਪੇ ਕੱਟਿਆ ਜਾਂਦਾ। ਲੇਕਿਨ ਇੱਥੇ ਜਿਹੜਾ ਹੈਗਾ ਸਿਸਟਮ ਗਲਤ ਹੈਗਾ। ਇਹ ਜਨਤਾ ਦੇ ਲੰਘਣ ਲਈ ਥੱਲੇ ਹਾਈਵੇ ਕਿਹੜਾ ਬਣਾਇਆ ਇਹਨਾਂ ਨੇ ਸਰਵਿਸ ਰੋਡ? ਦੱਸੋ ਵੀ ਇਹਦੇ ਥੱਲੇ ਸਰਵਿਸ ਰੋਡ ਹੈਗਾ? ਜੇ ਇਹਨਾਂ ਨੇ ਬਣਾਇਆ ਸੀਗਾ ਹਾਈਵੇ, ਉਹਦੇ ਨਾਲ ਥੱਲੇ ਸਰਵਿਸ ਰੋਡ ਵੀ ਬਣਾਉਣਾ, ਕਿਤੇ ਬਣਾਤਾ, ਕਿਤੇ ਨਹੀਂ ਬਣਾਇਆ। ਔਰ ਕੋਈ ਡਰੇਨ ਦੀ ਸਫਾਈ ਨਹੀਂ ਕਰਦੇ, ਕੋਈ ਪਾਣੀ ਦਾ ਪ੍ਰਬੰਧ ਨਹੀਂ ਸਰ।
ਕੱਲ ਨਵੀਂ ਗੱਡੀ ਇੱਕ ਬੰਦੇ ਦੀ ਡਰੇਨ ਦੇ ਵਿੱਚ ਚਲੀ ਗਈ। BMW 1 crore 30 lakh ਦੀ ਗੱਡੀ ਸੀਗੀ, ਉਹਨੂੰ ਡਰੇਨ ਨਜ਼ਰ ਨਹੀਂ, ਪਾਣੀ ਇਕੁਅਲ ਸੀਗਾ, ਬਰਾਬਰ ਸੀ ਰੋਡ ਤੇ, ਉਹ ਡਰੇਨ ਜਿਹੜੀ ਉੱਚੀ ਸੀ ਪੱਟੀ ਹੋਈ ਸੀ, ਸਾਰਾ ਚੈਂਬਰ ਥੱਲੇ ਡਿੱਗ ਗਿਆ ਬੰਦੇ ਦਾ।
ਹਾਂ, ਫਿਰ ਉਹ ਚਾਹੀਦਾ ਵੀ ਇਹ ਕਲੇਮ ਵੀ ਦੇਣ। ਫਿਰ ਇਹ ਅਸੀਂ ਤਾਂ ਉਸ BMW ਵਾਲੇ ਭਰਾ ਨੂੰ ਬੇਨਤੀ ਕਰਦੇ ਹਾਂ, ਆਪਣਾ ਕਲੇਮ ਜਿਹੜਾ ਨੈਸ਼ਨਲ ਅਥਾਰਟੀ ਤੇ ਕਰੇ ਇਹਨਾਂ ਦੇ ਟੋਲ ਵਾਲਿਆਂ ਦੇ, ਵੀ ਇਹਨਾਂ ਨੇ ਮੈਂ ਟੋਲ ਦਿੱਤਾ, ਅਸੀਂ ਸੜਕ ਦੇ ਉੱਤੇ ਜਾ ਰਹੇ ਹਾਂ, ਇਹਦੇ ਵਿੱਚ ਖੱਡੇ ਕਿਵੇਂ ਆ, ਇਹਦੇ ਪਾਣੀ ਦੀ ਨਿਕਾਸੀ ਕਿਵੇਂ ਨਹੀਂ, ਮੇਰੀ ਗੱਡੀ ਦਾ ਉਹਦਾ ਲਾਸ ਆ।
ਇਹ ਕਿੱਥੋਂ ਦੇਣਗੇ?
ਇਹਨਾਂ ਦੇ ਉੱਤੇ 5-7 ਕੇਸ ਲੱਗਣਗੇ ਨਾ, ਫਿਰ ਇਹਨਾਂ ਦੀ ਸੁਰਤ ਟਿਕਾਣੇ ਆਣੀ ਹੈ ਇਹਨਾਂ ਦੀ।
ਨਹੀਂ, ਇਹ ਨਾ ਇੱਕ ਬੰਦੇ ਨੇ ਨੈਸ਼ਨਲ ਹਾਈਵੇ ਦੇ ਉੱਤੇ ਨਾ ਰੇਟ ਲਾਈ ਹੋਈ ਹੈ ਟੋਲ ਦੇ ਉੱਤੇ ਹੀ, ਉਹਨੂੰ ਪਤਾ ਕਿੱਥੇ ਕਿੱਥੇ ਬੁਲਾਉਂਦੇ, ਬੜੀ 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 ਦੂਰ ਬੁਲਾ ਲੈਂਦੇ ਨੇ, ਉਹ ਵਿਚਾਰੇ ਨੇ ਅੱਕ ਕੇ ਵਾਪਸੀ ਲੈ ਲਿਆ।
ਉਹ ਐਂ ਆ ਵੀ ਇੱਕ ਕੇਸ ਟਰਾਂਸਫਰ ਕਰਾ ਲੈਂਦੇ ਆ ਇਹ।
ਹਾਂਜੀ
ਪੰਜਾਬ ਦੇ ਵੀ ਜਿਹੜੇ ਬਹੁਤ ਸਾਰੇ ਕੇਸ ਆ ਇਹਨਾਂ ਨੇ, ਉਹ ਜਿਹੜੇ ਮੁੰਡੇ ਨੌਜਵਾਨ ਭਾਈ ਅੰਮ੍ਰਿਤਪਾਲ ਹੋਣੀ ਡਿਬਰੂਗੜ੍ਹ ਭੇਜੇ ਨੇ, ਉਹ ਕਿਉਂ ਭੇਜੇ ਨੇ?
ਹਾਂਜੀ।
ਉਹਨਾਂ ਨੂੰ ਪਤਾ ਸੀ ਜੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਣਗੇ, ਉਹਨਾਂ ਦੀ ਜਿਹੜੀ ਨਹੁੰ ਮਾਸ ਦੇ ਰਿਸ਼ਤੇ ਵਾਲੀ ਜਿਹੜੀ ਪਾਰਟੀ ਆ ਸਾਰੀ ਇਹਨਾਂ ਦੀ ਸ਼ੈਤਾਨੀ ਆ। ਉਹ ਇਹਨਾਂ ਕਿਹਾ ਵੀ ਪੰਜਾਬ ਦੇ ਵਿੱਚ ਇਹਨਾਂ ਨੇ ਧਰਨੇ ਧੁਰਨੇ ਲਾ ਕੇ ਸਰਕਾਰ ਤੇ ਦਬਾਅ ਪਾ ਕੇ ਉਹ ਮੁੰਡੇ ਛੁਡਾ ਲੈਣੇ ਆ। ਇਹਨਾਂ ਨੇ ਸਕੀਮ ਬਣਾਈ ਵੀ ਇਹਨਾਂ ਨੂੰ ਮੁੰਡਿਆਂ ਨੂੰ ਡਿਬਰੂਗੜ੍ਹ ਭੇਜ ਦਿਓ। ਕਿਹੜਾ ਉੱਥੇ ਤਰੀਕ ਦੇ ਉੱਤੇ ਜਾਊਗਾ, ਕਿੰਨਾ ਖਰਚਾ ਆਉਂਦਾ ਡਿਬਰੂਗੜ੍ਹ ਜਾਣ ਦਾ।
ਲੇਕਿਨ ਸ਼ਪਥ ਵੀ ਨਹੀਂ ਦਵਾਈ, ਸ਼ਪਥ ਤੇ ਤਾਂ ਬਾਹਰ ਬੁਲਾ ਸਕਦੇ, ਐਮਪੀ ਸੀਗੇ ਯਾਰ, ਜਿੱਤੇ ਨੇ, ਇੰਨੀ ਵੋਟਾਂ ਤੋਂ ਜਿੱਤੇ ਨੇ ਯਾਰ।
ਸ਼ਬਦ ਤਾਂ ਸ਼ਬਦ, ਦੇਖੋ ਇਹ ਲੋਕਤੰਤਰ ਦਾ ਘਾਣ ਆ। ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਭਾਈ ਅੰਮ੍ਰਿਤਪਾਲ ਜੀ ਜਿੱਤੇ ਨੇ, ਠੀਕ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ
ਔਰ ਇਹਨਾਂ ਨੂੰ ਉਹਨਾਂ ਦਾ ਖਦਸ਼ਾ ਇਹ ਆ ਵੀ ਦੂਜੀਆਂ ਜਿਹੜੀਆਂ ਅੱਗੇ ਵੀ ਚੋਣਾਂ ਆ ਰਹੀਆਂ ਉਹਦੇ ਵਿੱਚ ਅਸੀਂ ਹਾਰਾਂਗੇ, ਉਹਨਾਂ ਨੂੰ ਉੱਥੇ ਰੱਖਿਆ ਆ। ਅਸੀਂ ਤਾਂ ਇੱਥੋਂ ਤੱਕ ਸੁਣਿਆ ਵੀ ਉਹਨੂੰ ਡਿਬਰੂਗੜ੍ਹ ਤੋਂ ਵੀ ਅੱਗੇ ਜਿਹੜੇ ਕਾਲੇ ਪਾਣੀ ਦੀ ਸਜ਼ਾ ਇਹ ਦੇਣੀ ਚਾਹੁੰਦੇ ਆ, ਉੱਥੇ ਭੇਜਣਾ ਚਾਹੁੰਦੇ ਆ, ਜਦ ਕਿ ਉਹ ਇਦਾਂ ਦਾ ਕੋਈ ਉਹਨਾਂ ਨੇ ਕ੍ਰਾਈਮ ਨਹੀਂ ਕਰਿਆ। ਇੰਨਾ ਸਮਾਂ ਹੋ ਗਿਆ, ਹੁਣ ਤੱਕ ਤਾਂ ਸਰਕਾਰ ਨੂੰ ਪ੍ਰੂਫ ਇਕੱਠੇ ਕਰ ਲੈਣੇ ਚਾਹੀਦੇ, ਪੇਸ਼ ਕਰਨ ਅਦਾਲਤ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ, ਵੀ ਭਾਈ ਆਹ ਗੁਨਾਹ ਵਾ, ਅਸੀਂ ਤਾਂ ਇਹਨਾਂ ਤੇ NSA ਲਾਈ ਹੋਈ ਆ।
ਬਿਲਕੁਲ।
ਕਿੱਥੇ ਨੇ ਇਹਨਾਂ ਦੇ ਸਬੂਤ, ਕਿੱਥੇ ਪ੍ਰੂਫ ਹੈਗਾ ਇਹਨਾਂ ਦੇ ਕੋਲ ਬਈ?
ਜਿਹੜੀ ਕੌਮ ਦੀ ਆਵਾਜ਼ ਚੱਕਦਾ ਨਾ ਕੋਈ, ਉਹ ਜੇਲ੍ਹਾਂ 'ਚ ਹੀ ਹੁਣ ਰੱਖੇ ਹੁੰਦੇ ਨੇ, ਸਾਫ਼ ਗੱਲ ਹੈ।
ਦੇਖੋ ਜਿਹੜਾ ਵੀ ਮੁੰਡਾ, ਚਾਹੇ ਦੀਪ ਸਿੱਧੂ ਉੱਠਿਆ, ਚਾਹੇ ਦੀਪ ਸਿੱਧੂ ਉੱਠਿਆ, ਭਾਈ ਅੰਮ੍ਰਿਤਪਾਲ ਉੱਠਿਆ, ਲੱਖਾ ਸਿਧਾਣਾ, ਸੁਖਪਾਲ ਖਹਿਰਾ, ਨਵਜੋਤ ਸਿੰਘ ਸਿੱਧੂ, ਕਿਹੜਾ ਬੰਦਾ, ਜਿਹੜਾ ਵੀ ਬੰਦਾ ਜਿਹੜਾ ਵਾ ਉਹ ਆਵਾਜ਼ ਤੱਕ, ਜਾਂ ਇਹ ਆਪਣੇ ਜਥੇਦਾਰ ਭਾਈ ਰਣਜੀਤ ਸਿੰਘ ਜੀ ਆ, ਉਹ ਸ਼੍ਰੋਮਣੀ ਕਮੇਟੀ ਦੀ ਜਿਹੜੀ ਉਹ ਕਰਦੇ ਨੇ, ਉਹ ਉਹਦਾ ਦੇਖਦੇ ਨੇ ਵੀ ਇਹਦੇ ਕੀ ਗਲਤ ਹੋ ਰਿਹਾ। ਸਭ ਨੂੰ ਜਿਹੜਾ RSS ਦੇ ਨਾਲ ਜੋੜ ਦਿੱਤਾ ਜਾਂਦਾ, ਇਹ ਏਜੰਸੀਆਂ ਦੇ ਬੰਦੇ ਨੇ। ਜਿਹੜੇ ਏਜੰਸੀਆਂ ਦੇ ਬੰਦੇ ਆ, ਜਿਹੜਾ ਭਾਈ ਉਹ ਦੀਪ ਸਿੱਧੂ ਸੀਗਾ, ਇਹ ਵੀ ਕਹਿੰਦੇ ਏਜੰਸੀਆਂ ਦਾ ਬੰਦਾ, ਯਾਨੀ ਕਿ ਜਿਹੜਾ ਏਜੰਸੀਆਂ ਦਾ ਬੰਦਾ, ਏਜੰਸੀ ਆਪਦੇ ਬੰਦਿਆਂ ਦੇ ਗੋਲੀ ਮਾਰਦੀ ਆ। ਜਿਹੜੇ ਉਹਨਾਂ ਦੇ ਖਿਲਾਫ ਨੇ, ਜਿਹੜੇ ਏਜੰਸੀਆਂ ਦੇ ਖਿਲਾਫ ਜਿਹੜੇ ਕਹਿੰਦੇ ਆ ਵੀ ਅਸੀਂ ਪੰਜਾਬ ਪ੍ਰਸਤ ਹੈਗੇ ਆ, ਕੌਮ ਪ੍ਰਸਤ ਹੈਗੇ ਆ, ਮਤਲਬ ਇਹਨਾਂ ਨੂੰ ਉਹ ਲੋਕ ਹਾਈ Z+ ਸੁਰੱਖਿਆ ਦੇ ਰਹੇ ਆ, ਯਾਨੀ ਕਿ ਇਹ ਹਮਾਇਤੀ ਨੇ, ਉਹ ਵਿਰੋਧੀ ਨੇ।
ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਕਿਸੇ ਪਾਰਟੀ 'ਚ ਆ ਜਾਏ, ਵਧੀਆ ਪਾਰਟੀ 'ਚ ਆ ਜਾਏ ਤਾਂ NSA ਖਤਮ ਹੋ ਸਕਦੀ ਹੈ?
ਕਿਸੇ ਪਾਰਟੀ 'ਚ ਨਹੀਂ ਜਾਣਾ ਅੰਮ੍ਰਿਤਪਾਲ ਨੇ।
ਨਹੀਂ ਨਹੀਂ, ਮੈਂ ਇੱਕ ਪਲਾਨ ਗੱਲ ਦੱਸ ਰਿਹਾ ਤੁਹਾਨੂੰ ਮੈਂ।
ਮੈਂ ਇੱਕ ਗੱਲ ਦੱਸਦਾ ਆ, ਮੈਂ ਤੁਹਾਨੂੰ ਉਹਨਾਂ ਦੀ ਆਪਣੀ ਜਥੇਬੰਦੀ ਹੈ ਵਾਰਸ ਪੰਜਾਬ ਦੇ, ਜੇ ਉਹਦਾ ਨਾਂ ਕੋਈ ਚੇਂਜ ਕਰਨਾ ਪਿਆ, ਕੋਈ ਸਾਰੇ ਭਰਾਵਾਂ ਦੀ ਪੰਜਾਬ ਦੀ ਸਲਾਹ ਦੇ ਨਾਲ ਬਦਲੀ ਹੋਈ ਹੈ।
ਜੀ ਬਿਲਕੁਲ।
ਲੇਕਿਨ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇੱਥੇ ਕੋਈ ਅਕਾਲੀ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਆਮ ਆਦਮੀ, ਕੋਈ ਬੀਜੇਪੀ। ਪੰਜਾਬ ਜਿਹੜਾ, ਪੰਜਾਬ ਦਾ ਹਿੰਦੂ ਵੀ ਜਾਗ ਚੁੱਕਿਆ। ਜਿਹੜੀ ਸ਼ਿਵ ਸੈਨਾ ਆ ਕੇ ਕਹਿੰਦੀ ਹੁੰਦੀ ਸੀ ਕਿਸਾਨ ਐਂ ਕਰਦੇ ਆ, ਕਿਸਾਨ ਉਹ ਕਰਦੇ ਆ, ਸਿੱਖ ਐਂ ਕਰਦੇ ਆ, ਉਹ ਵੀ ਆ ਕੇ ਇੱਥੇ ਹਾਰ ਪਾ ਕੇ ਗਏ ਆ। ਸਾਡੇ ਕੋਲ ਵੀਡੀਓ ਨੇ, ਤੁਸੀਂ ਖਬਰਾਂ ਲਾਈਆਂ ਨੇ ਉਹਨਾਂ ਦੀਆਂ।
ਬਿਲਕੁਲ।
ਉਹ ਸਾਰੇ ਜਾਣ ਚੁੱਕੇ ਆ ਵੀ ਇਹ ਜਿਹੜੀ ਧਰਮ ਦੀ ਭਾਸ਼ਾ ਦੇ ਨਾਂ ਤੇ, ਖਿੱਤੇ ਦੇ ਨਾਂ ਦੇ ਉੱਤੇ ਸਾਨੂੰ ਲੜਾਇਆ ਜਾ ਰਿਹਾ, ਬੋਲੀ ਦੇ ਆਧਾਰ ਦੇ ਉੱਤੇ ਲੜਾਇਆ ਜਾ ਰਿਹਾ, ਸਾਰੀ ਜਨਤਾ ਬਿਲਕੁਲ ਹਰ ਇੱਕ ਮੁੱਦੇ ਦੇ ਉੱਤੇ ਲੜਾਇਆ ਜਾ ਰਿਹਾ।
ਸਾਨੂੰ ਪਾਣੀਆਂ ਤੇ ਲੜਾਇਆ ਜਾ ਰਿਹਾ ਹੈ, ਸਾਨੂੰ ਹਰ ਚੀਜ਼ ਨਾਲ ਲੜਾਇਆ ਜਾ ਰਿਹਾ ਹੈ, ਪੰਜਾਬ ਨੂੰ ਵੱਖ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪੰਜਾਬ ਦੀ ਵਿਰਾਸਤ ਨੂੰ ਬਚਾਉਣ ਦੀ ਕੋਸ਼ਿਸ਼ਾਂ ਨਹੀਂ ਕੀਤੀਆਂ ਜਾ ਰਹੀਆਂ।
ਪੰਜਾਬ ਦੀ ਇਹੀ ਆ ਨਾ, ਇਹ ਪੰਜਾਬ ਪੰਜਾਬੀਆਂ ਦਾ ਵਾ, ਨਾ ਕਿਸੇ ਸਿੱਖ ਦਾ ਇਹ, ਨਾ ਕਿਸੇ ਹਿੰਦੂ ਦਾ, ਨਾ ਕਿਸੇ ਇਕੱਲੇ, ਇਹ ਸਾਰਿਆਂ ਦਾ ਵਾ।
ਬਿਲਕੁਲ।
ਖਾਲਸਾ ਰਾਜ ਸੀਗਾ ਉਦੋਂ ਕਿਉਂ ਨਹੀਂ ਕਿਸੇ ਨੂੰ ਸਜ਼ਾ ਹੋਈ? ਉਦੋਂ ਕਿੱਥੇ ਸੀਆਂ ਜੇਲ੍ਹਾਂ ਹੈ ਨਹੀਂ ਸੀਗੀਆਂ, ਉਦੋਂ ਵਿੱਦਿਆ ਦਾ ਸਿਸਟਮ ਕਿੰਨਾ, ਪੜ੍ਹਾਈ ਦਾ ਸਿਸਟਮ ਕਿੰਨਾ।
ਬਿਲਕੁਲ।
ਅੰਗਰੇਜ਼ਾਂ ਦੀ ਆਪ ਦੀ ਰਿਪੋਰਟ ਆ ਗੋਰਿਆਂ ਦੀ, ਉਹ ਕਹਿੰਦੇ ਵੀ ਪੰਜਾਬ ਦੇ ਅਸੀਂ ਤਾਂ ਬਹੁਤ, ਇੰਗਲੈਂਡ ਵੀ ਕਹਿੰਦਾ ਸੀ ਅਸੀਂ ਬਹੁਤ ਪਿੱਛੇ ਆ ਪੰਜਾਬ ਦੇ ਨਾਲ। ਅਸੀਂ ਖਾਲਸਾ ਰਾਜ ਵਾਲੇ ਪਾਸੇ ਨੂੰ ਇਹ ਜਿਹੜੀ ਮੂਵਮੈਂਟ ਜਾਊਗੀ। ਖਾਲਸਾ ਰਾਜ ਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਪਾਕਿਸਤਾਨ ਬਣ ਗਿਆ ਇਹ। ਖਾਲਸਾ ਰਾਜ ਦਾ ਮਤਲਬ ਵੀ ਇਹਦੇ ਵਿੱਚ ਕਿਸੇ ਨੂੰ ਤੰਗੀ ਪਰੇਸ਼ਾਨੀ ਨਹੀਂ ਹੋਊਗੀ, ਹਰ ਇੱਕ ਧਰਮ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਊਗਾ।
ਇੰਨੇ ਟੁਕੜੇ ਕਿਉਂ ਪੰਜਾਬ ਦੇ ਨੇ ਟੁਕੜੇ ਕਰਨ ਦੀ ਜ਼ਰੂਰਤ ਕੀ ਸੀ? ਹਰਿਆਣਾ ਹਿਮਾਚਲ ਸਾਡੇ ਵਿੱਚੋਂ ਨਿਕਲਿਆ, ਕਿਉਂ ਉਹਨੇ ਟੁਕੜੇ ਕਰਕੇ ਛੋਟਾ ਜਿਹਾ ਪੰਜਾਬ ਦਿੱਤਾ? ਉੱਥੇ ਵੀ ਬਿਲਕੁਲ ਜਾਇਜ਼ ਨਹੀਂ ਦਿੱਤੀਆਂ, ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਡੇ ਕੋਲੇ ਕੋਈ ਇਦਾਂ ਦਾ ਲੀਡਰ ਨਹੀਂ ਪੈਦਾ ਹੋਇਆ, ਠੀਕ ਹੈ ਨਾ ਬਈ, ਜਿਹੜਾ ਇਹਦੀ ਕੌਮ ਦੀ, ਸਾਡੇ ਪੰਜਾਬ ਦੀ ਅਗਵਾਈ ਕਰ ਸਕਦਾ। ਉਹਨਾਂ ਨੇ ਕਿੱਥੇ ਕਾਬਲ ਕੰਧਾਰ, ਕਿੱਥੇ ਚਾਈਨਾ, ਕਿੱਧਰ ਨੇਪਾਲ, ਸਾਰੇ ਪਾਸੇ ਦੇਖੋ ਪੰਜਾਬ ਦਾ ਰਾਜ ਰਿਹਾ।
ਬਿਲਕੁਲ।
ਹਿੰਦੁਸਤਾਨ ਆਜ਼ਾਦੀ ਤੋਂ ਪਹਿਲਾਂ ਜਿਹੜਾ ਸੀਗਾ, ਹਿੰਦੁਸਤਾਨ ਇੱਕ ਅਲੱਗ ਚੀਜ਼ ਸੀਗੀ, ਪੰਜਾਬ ਇੱਕ ਵੱਖ ਦੇਸ਼, ਇਹ ਦੋ ਦੇਸ਼ ਸੀਗੇ, ਦੋਨਾਂ ਨੇ ਇਕੱਠੇ ਹੋ ਕੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ, ਦੋਨੇ ਆਜ਼ਾਦ ਹੋਏ। ਲੇਕਿਨ ਸਾਡੇ ਜਿਹੜੇ ਸੀਗੇ ਆਗੂ ਉਸ ਵੇਲੇ ਦੇ, ਬਲਦੇਵ ਸਿੰਘ ਸੀ, ਚਾਹੇ ਮਾਸਟਰ ਤਾਰਾ ਸਿੰਘ ਸੀ, ਇਹ ਉਹਨਾਂ ਦੀ ਬਹੁਤ ਵੱਡੀ ਗਲਤੀ ਸੀਗੀ ਜਿਹੜਾ ਇਹਨਾਂ ਦੇ ਨਾਲ ਰਹਿਣਾ ਪਸੰਦ ਕਰਿਆ ਔਰ ਆਪਣਾ ਪੰਜਾਬ ਦੇਸ਼ ਇਹਨਾਂ ਨੂੰ ਦੇ ਦਿੱਤਾ।
ਭਗਵੰਤ ਮਾਨ ਸਾਹਿਬ ਨੇ ਜਲੰਧਰ ਕੋਠੀ ਲਿੱਤੀ, ਲੰਘੇ ਨਹੀਂ ਇੱਥੋਂ?
ਲੰਘਦੇ ਨੇ, ਸਾਰੇ ਲੰਘਦੇ ਨੇ ਇੱਥੇ, ਕੋਈ ਇੱਥੇ ਆ ਕੇ ਨਾ ਕੋਈ ਨਹੀਂ, ਕੋਈ ਨਹੀਂ ਰੁਕਦਾ ਇੱਥੇ ਆ ਕੇ।
ਫਿਰ ਰੁਕਦੇ ਨਹੀਂ?
ਸਭ ਜਿਹੜੀ ਆ ਉਹ ਕਹਿੰਦੇ ਨਾ ਦਾਲ 'ਚ ਕਾਲਾ ਨਹੀਂ, ਦਾਲ ਕਾਲੀ ਆ, ਸਾਰੇ ਰਲੇ ਹੋਏ ਨੇ।
ਤੇ ਜਿਹੜੇ ਟੋਲ ਪਲਾਜ਼ੇ ਤੇ 125 ਮੁੰਡੇ ਜਿਹੜੇ ਕੁੜੀਆਂ ਲੱਗੇ ਹੋਏ ਨੇ, ਉਹਨਾਂ ਦੇ ਵਾਸਤੇ ਕੀ ਅੱਗੇ ਸੰਘਰਸ਼ ਕੀਤਾ ਜਾਊਗਾ? ਉਹਨਾਂ ਨੂੰ ਜੋਬਾਂ ਕਿੱਦਾਂ ਦਵਾਈਆਂ ਜਾ ਸਕਦੀਆਂ?
ਮੈਂ ਤੁਹਾਨੂੰ ਦੱਸਦਾ, ਜੋਬਾਂ ਦੀ ਗੱਲ ਵੀ ਦੱਸਦਾ। ਇੱਕ ਤਾਂ ਸਾਡੀ ਮੰਗ ਆ ਪਹਿਲਾਂ ਹੀ ਵੀ ਇੱਥੇ ਪੰਜਾਬੀ ਰੱਖੇ ਜਾਣ, ਕਿਉਂਕਿ ਉਹਨਾਂ ਨੂੰ ਜਿਹੜੇ ਆਧਾਰ ਕਾਰਡ ਜਿਹੜੇ ਨੇੜੇ ਨੇੜੇ ਵਾਲੇ ਆਉਂਦੇ ਆ, ਉਹਨਾਂ ਨੂੰ ਫ੍ਰੀ ਦੀ ਫੈਸਿਲਿਟੀ ਆ, ਉਹ ਪੜ੍ਹੇ ਨਹੀਂ ਜਾਂਦੇ ਇਹਨਾਂ ਕੋਲੋਂ।
ਹਾਂਜੀ। ਬਿਲਕੁਲ।
ਉਹ ਜਿਹੜੇ ਆ ਇਹ ਹਿੰਦੀ ਪੜ੍ਹਦੇ ਨੇ, ਉਹ ਪੰਜਾਬੀ ਦੇ ਪੜ੍ਹਨ ਉਹਨਾਂ ਕਰਕੇ ਬਹਿਸਦੇ ਨੇ, ਫਿਰ ਲੜਾਈ ਹੁੰਦੀ ਆ।
ਬਿਲਕੁਲ।
ਸੋ ਅਸੀਂ ਤਾਂ ਕਹਿੰਦੇ ਹਾਂ ਪੰਜਾਬੀ ਮੁੰਡੇ ਰੱਖੇ ਜਾਣ। ਔਰ ਅਸੀਂ ਇਹ ਜਿਹੜਾ 15 ਦਿਨ, 14-15 ਦਿਨ ਇਹ ਧਰਨਾ ਚੱਲਿਆ ਸੀ, ਇੰਨੇ ਦਿਨ ਨਹੀਂ ਸੀ ਚਲਾਉਣਾ। ਇਹ ਜਿਹੜੇ ਮੁੰਡੇ ਇੱਥੇ ਰੁਜ਼ਗਾਰ ਜਿਨ੍ਹਾਂ ਨੂੰ ਮਿਲਿਆ ਸੀ, ਉਹਨਾਂ ਦੇ ਕਰਕੇ ਹੀ ਇੱਥੇ ਥੋੜ੍ਹਾ ਜਿਹਾ ਡਿਲੇ ਕਰਿਆ। ਚਲੋ ਸਰਕਾਰ ਜਾ ਕੇ ਹੌਲੀ ਹੌਲੀ ਆ ਕੇ ਸਾਡੇ ਨਾਲ ਗੱਲ ਕਰੇ, ਕੋਈ ਮਸਲੇ ਦਾ ਹੱਲ ਕੱਢੇ ਵੀ ਇਹਨਾਂ ਦੀ ਵਿਚਾਰਿਆਂ ਦੀ ਰੋਜੀ ਰੋਟੀ ਦਾ ਸਵਾਲ ਆ, ਇਹਨਾਂ ਦੀ ਕਿਤੇ ਨੌਕਰੀ ਨਾ ਚੱਲ ਜਾਵੇ।
ਬਿਲਕੁਲ।
ਨਹੀਂ ਤਾਂ ਸਾਨੂੰ ਕੀ ਜੇ 2 ਦਿਨਾਂ ਬਾਅਦ ਇੱਥੇ ਜਿੰਦੇ ਲਾ ਦੇਣਾ ਸੀ, ਖੋਲ੍ਹਣ ਇਹ ਜਿੰਦੇ ਆ ਕੇ।
ਬਿਲਕੁਲ।
ਔਰ ਸਰਕਾਰ ਨੂੰ ਵਾਰਨਿੰਗ ਆ ਇਹ ਪ੍ਰਸ਼ਾਸਨ ਨੂੰ, ਜੇ ਇਹਨਾਂ ਨੇ ਜਿੰਦਾ ਖੋਲ ਕੇ ਸਾਡਾ ਲੱਗਿਆ ਹੋਇਆ ਇੱਥੇ ਟੋਲ ਨੂੰ ਚਲਾਉਣ ਦੀ ਕੋਸ਼ਿਸ਼ ਕਰੀ, ਅਸੀਂ ਕਿਤੇ ਇੱਥੋਂ ਹੁਣ ਜਹਾਜ਼ਾਂ ਦੀਆਂ ਟਿਕਟਾਂ ਫੜ ਕੇ ਕੈਨੇਡਾ ਅਮਰੀਕਾ ਨਹੀਂ ਚੱਲ ਜਾਣਾ, ਅਸੀਂ ਇੱਥੇ ਹੀ ਆ, ਅਸੀਂ ਫੇਰ ਆਵਾਂਗੇ। ਇਹ ਚੱਲਣਾ ਨਹੀਂ ਹੁਣ ਜਦ ਤੱਕ। ਔਰ ਇਹ ਘੱਟ ਰੇਟ ਤੇ ਮੈਂ ਤਾਂ ਕਹਿੰਦਾ ਜਥੇਬੰਦੀਆਂ ਨੂੰ ਕੱਲ੍ਹ ਨੂੰ ਲਾਵਾਂਗੇ ਸਲਾਹ ਅਸੀਂ, ਅਸੀਂ ਕਹਿੰਦੇ ਘੱਟ ਰੇਟ ਤੇ ਵੀ ਨਹੀਂ ਚੱਲਣ ਦੇਣਾ। ਹੁਣ ਪਹਿਲਾਂ ਕੰਪਲੀਟ ਕਰਨ ਇਸ ਰੋਡ ਨੂੰ, ਸਾਰਾ ਕੰਪਲੀਟ ਕਰਨ, ਉਸ ਤੋਂ ਬਾਅਦ ਹੀ ਰੋਡ ਚੱਲੂਗਾ।
2 ਦਿਨ ਤਾਲੇ ਲਗਾ ਕੇ ਤੁਸੀਂ ਚਲੇ ਜਾਣਾ, ਜਦੋਂ ਤਾਲੇ ਖੋਲੇ ਗਏ, ਉਹਨਾਂ ਛੇੜਖਾਨੀ ਕੀਤੀ ਗਈ, ਤਾਂ ਫਿਰ ਸੰਘਰਸ਼ ਹੋਰ ਤੇਜ਼ ਹੋ ਜਾਊਗਾ।
ਬਿਲਕੁਲ ਤੇਜ਼ ਹੋਊਗਾ। ਇਹ ਇਕੱਲਾ ਫਿਰ ਇਹ Ladowal Toll Plaza ਨਹੀਂ, ਪੰਜਾਬ ਦੇ ਸਾਰੇ ਟੋਲ ਪਲਾਜ਼ੇ ਬੰਦ ਕਰਾਂਗੇ, ਸਾਰੇ ਟੋਟਲ ਜਿੰਨੇ ਹੈਗੇ ਆ। ਇਹ ਨਹੀਂ ਚੱਲਣਾ ਹੈਗਾ।
ਬਿਲਕੁਲ ਸਾਫ਼ ਹੀ ਜਿਹੜਾ ਇੱਕ ਕਹਿ ਦਿੱਤਾ ਗਿਆ ਕਿ ਅਗਰ ਅਗਰ 2 ਦਿਨ ਅਸੀਂ ਤਾਲੇ ਲਗਾ ਕੇ ਤਾਂ ਜਾਵਾਂਗੇ ਜ਼ਰੂਰ, ਲੇਕਿਨ 2 ਦਿਨ ਵਿੱਚ ਅਗਰ ਕਿਸੇ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ, ਤਾਲੇ ਖੋਲ੍ਹਣ ਦੀ ਕੋਸ਼ਿਸ਼ ਕੀਤਾ, ਸੰਘਰਸ਼ ਤੇਜ਼ ਹੋ ਜਾਊਗਾ।
ਇੰਨੀ ਲੁੱਟ ਨਹੀਂ ਹੋਣ ਦਿੱਤੀ।
ਮੰਗ ਤੁਸੀਂ ਦੇਖ ਸਕਦੇ ਹੋ, ਜੋ ਲਗਾਤਾਰ ਟੋਲ ਪਲਾਜ਼ਾ ਦੇ ਰੇਟਾਂ ਵਿੱਚ ਵਾਧਾ ਕੀਤਾ ਜਾ ਰਿਹਾ, ਉਸ ਨੂੰ ਘੱਟ ਕਰਕੇ 150 ਦੀ ਪਰਚੀ ਤੇ 24 ਘੰਟੇ ਦੀ ਕੀਤੀ ਜਾਵੇ, ਜਿਸ ਤਰ੍ਹਾਂ ਵੱਡੇ ਵਾਹਨਾਂ ਦਾ ਰੇਟ ਵੀ ਸੈੱਟ ਕੀਤਾ ਜਾਵੇ, ਟੋਲ ਪਲਾਜ਼ਾ ਦਾ ਮਹੀਨਾ ਪਾਸ ਵਿੱਚੋਂ ਇੱਕ ਵੱਧ ਕੀਤਾ ਜਾਵੇ ਕਿ ਘੱਟ ਤੋਂ ਘੱਟ 170 ਰੁਪਏ ਮਹੀਨਾ ਕੀਤਾ ਜਾਵੇ ਤੇ 20 ਰੁਪਏ 20 ਕਿਲੋਮੀਟਰ ਦੇ ਅੰਦਰ ਆਉਣ ਵਾਲੇ ਏਰੀਆ ਨੂੰ ਟੋਲ ਫ੍ਰੀ ਕੀਤਾ ਜਾਵੇ। ਬਿਲਕੁਲ ਵਾਜਿਬ ਮੰਗ ਹੈ ਕਿ ਇਹ ਮੰਗਾਂ ਜਿਹੜੀਆਂ ਨੇ, ਦੋ ਹੀ ਮੰਗਾਂ ਜਿਹੜੀਆਂ ਇਹਨਾਂ ਦੀ ਬਿਲਕੁਲ ਹੈ, ਵਾਜਬ ਹੈ, ਲੇਕਿਨ ਆਖਿਰ National Highway Authority of India ਕਿਉਂ ਨਹੀਂ ਮੰਨ ਰਹੀ? ਆਖਿਰ ਧਰਨਾ ਲਗਾਉਣ ਨੂੰ ਕਿਉਂ ਮਜਬੂਰ ਕੀਤਾ ਜਾਂਦਾ ਹੈ ਪੰਜਾਬ ਦੀ ਆਵਾਮ ਤੇ ਪੰਜਾਬ ਦੇ ਕਿਸਾਨਾਂ ਨੂੰ? ਸਾਫ਼ ਗੱਲ ਉਹਨਾਂ ਨੇ ਕਹੀ ਹੈ ਕਿ ਧਰਨਾ ਇੰਨੀ ਦੇਰ ਨਹੀਂ ਚਲਾਉਣਾ ਸੀਗਾ ਅਗਰ ਮੰਗਾਂ ਮੰਨ ਲੈਂਦੇ। ਤੇ ਹੁਣ ਦੇਖਦੇ ਹਾਂ ਕਿ ਮੰਗਾਂ ਕਦੋਂ ਮੰਨਣਗੇ ਤੇ ਕੱਲ ਨੂੰ ਜਿਹੜਾ ਵੱਡੇ ਪੱਧਰ ਦੇ ਉੱਤੇ ਇਕੱਠ ਹੋਊਗਾ ਤੇ ਇਕੱਠ ਦੇ ਵਿੱਚ ਟੋਲ ਪਲਾਜ਼ੇ ਨੂੰ ਜਿੰਦੇ ਲਗਾਏ ਜਾਣਗੇ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.